ਹੈਲੋ ਫਰੈਂਡਸ, ਆਪ ਸਭ ਦਾ ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਆਪਾਂ ਕਰੇਲੇ ਬਣਾਉਣੇ ਆ। ਆ ਅਸੀਂ ਕਰੇਲੇ ਛਿੱਲ ਕੇ ਰੱਖ ਲਿਆ, ਇਹਨਾਂ ਦੇ ਵਿੱਚੋਂ ਬੀਜ ਕੱਢ ਲਏ। ਬੀਜ ਅਸੀਂ ਇਹਨਾਂ ਦੇ ਵੇਸਟ ਨਹੀਂ ਸੁੱਟਾਂਗੇ। ਇਹ ਵਾਲੇ ਬੀਜ ਜਿਹੜੇ ਆ, ਇਹਨੂੰ ਅਸੀਂ ਇਸ ਤਰ੍ਹਾਂ ਡੰਡੇ ਕੁੰਡੇ ਕੁੱਟਾਂਗੇ, ਕਿਉਂਕਿ ਬੀਜ ਜਿਹੜੇ ਬੱਚੇ ਖਾਂਦੇ ਨਹੀਂ, ਦੰਦਾਂ ਥੱਲੇ ਆਉਂਦੇ ਆ, ਤੇ ਇਸ ਕਰਕੇ ਅਸੀਂ ਬੀਜ ਜਿਹੜੇ ਉਹ ਕੁੱਟ ਕੇ ਪਾਵਾਂਗੇ। ਤੇ ਇਹਦੇ ਵਿੱਚ ਅਸੀਂ ਆ ਪਿਆਜ਼, ਹਰੀ ਮਿਰਚ, ਧਨੀਆ ਤੇ ਜੀਰਾ ਵੀ ਅਸੀਂ ਸਾਬਤ ਪਾਵਾਂਗੇ ਤੇ ਕਾਲੀਆਂ ਮਿਰਚਾਂ ਪਾਵਾਂਗੇ ਸਾਬਤ। ਨਮਕ ਟੇਸਟ ਅਨੁਸਾਰ, ਹਲਦੀ ਤੇ ਗਰਮ ਮਸਾਲਾ। ਇਹ ਸਾਰੇ ਮਸਾਲੇ ਨੂੰ ਅਸੀਂ ਇਸ ਤਰ੍ਹਾਂ ਕੁੱਟ ਲਵਾਂਗੇ। ਹੁਣ ਕੜਾਈ ਵਿੱਚ ਸਾਡਾ ਤੇਲ ਗਰਮ ਹੋ ਗਿਆ, ਇਹਦੇ ਵਿੱਚ ਅਸੀਂ ਕਰੇਲਿਆਂ ਨੂੰ ਫਰਾਈ ਕਰ ਲਾਂਗੇ। ਲਓ ਜੀ, ਹੁਣ ਸਾਡੇ ਕਰੇਲੇ ਫਰਾਈ ਹੋ ਗਏ। ਤੇ ਮਸਾਲਾ ਵੀ ਸਾਡਾ ਕੁੱਟਿਆ ਗਿਆ ਵਾ, ਤੇ ਇਹਨੂੰ ਹੁਣ ਅਸੀਂ ਜਿਹੜੇ ਇਸ ਤਰ੍ਹਾਂ ਕੁੰਡੇ ਦੇ ਵਿੱਚ ਅਸੀਂ ਖੜੇ ਮਸਾਲੇ ਪਾ ਕੇ ਮਸਾਲਾ ਕੁੱਟੀਏ, ਤੇ ਇਹਦੇ ਨਾਲ ਜਿਹੜੀ ਆ ਮਸਾਲਾ ਬਹੁਤ ਵਧੀਆ ਬਣਦਾ ਵਾ, ਤੇ ਇਹਦੇ ਨਾਲ ਜਿਹੜੀ ਸਬਜ਼ੀ ਬਣਾਓ, ਕਰੇਲੇ ਬਣਾਓ, ਬਹੁਤ ਵਧੀਆ ਬਣਦੇ ਆ। ਦੇਖੋ ਕਿੰਨੀ ਸੋਹਣੀ ਸਾਡੇ ਮਸਾਲੇ ਦੀ ਸ਼ਕਲ ਆ।
ਇਸ ਤਰ੍ਹਾਂ ਮਸਾਲਾ ਕਰਕੇ ਕਰੇਲੇ ਬਣਾਉਣ ਦਾ ਜਿਹੜਾ ਟੇਸਟ ਅਲੱਗ ਹੀ ਹੁੰਦਾ। ਸਾਰੇ ਮਸਾਲੇ ਅਸੀਂ ਖੜੇ ਪਾਏ ਆ, ਫਿਰ ਉਹਨਾਂ ਨੂੰ ਡੰਡੇ ਕੁੰਡੇ 'ਚ ਬਰੀਕ ਕੁੱਟਿਆ। ਇਹਨੂੰ ਹੁਣ ਅਸੀਂ ਚੰਗੀ ਤਰ੍ਹਾਂ ਮਸਾਲਾ ਭੁੰਨ ਲੈਣਾ। ਭੁੰਨ ਕੇ ਫਿਰ ਅਸੀਂ ਇਹ ਜਿਹੜੇ ਕਰੇਲੇ ਇਹਨਾਂ ਦੇ ਵਿੱਚ ਫਿਲ ਕਰ ਲਾਂਗੇ। ਹੁਣ ਅਸੀਂ ਇਸ ਤਰ੍ਹਾਂ ਮਸਾਲਿਆਂ ਦੇ ਮਸਾਲੇ ਨੂੰ ਕਰੇਲੇ ਦੇ ਵਿੱਚ ਭਰ ਲਿਆ ਵਾ ਤੇ ਆਹ ਵੇਖੋ, ਇਹਨੂੰ ਅਸੀਂ ਧਾਗੇ ਨਹੀਂ ਬੰਨਣੇ, ਕੁਛ ਨਹੀਂ ਕਰਨਾ ਤੇ ਇਹਦੇ ਵਿੱਚ ਅਸੀਂ ਥੋੜਾ ਥੋੜਾ ਉੱਤੋਂ ਵੇਸਣ ਲਗਾਤਾ, ਜਿਹਦੇ ਨਾਲ ਤੇ ਜਿਹੜਾ ਮਸਾਲਾ ਵਾ ਜਿਹਦੇ ਨਾਲ ਜਿਹੜਾ ਇਹ ਮਸਾਲਾ ਵਾ ਥੋੜਾ ਥੋੜਾ ਹੀ ਉੱਤੇ ਤੇਲ ਪਾਈ ਜਾਵਾਂਗੇ। ਤੇ ਮਸਾਲਾ ਜਿਹੜਾ ਵਾ ਬਿਲਕੁਲ ਨਹੀਂ ਬਾਹਰ ਨਿਕਲਣਾ। ਇਹਨਾਂ ਨੂੰ ਹੁਣ ਅਸੀਂ ਇਸ ਤਰ੍ਹਾਂ ਫਰਾਈ ਕਰ ਲਵਾਂਗੇ। ਵੇਖੋ, ਸਾਡੇ ਕਰੇਲੇ ਸਾਰੇ ਬਣ ਕੇ ਤਿਆਰ ਹੋ ਗਏ, ਬਿਲਕੁਲ ਇਹਨਾਂ ਦਾ ਮਸਾਲਾ ਨਹੀਂ ਬਾਹਰ ਨਿਕਲਿਆ। ਵੇਖੋ, ਬਿਲਕੁਲ ਮਸਾਲਾ ਬਾਹਰ ਨਹੀਂ ਨਿਕਲਿਆ, ਪੂਰੇ ਤਰ੍ਹਾਂ ਲੌਕ ਹੋ ਗਏ ਆ। ਵੇਖੋ, ਪਹਿਲੇ ਜ਼ਮਾਨੇ ਦੇ ਵਿੱਚ ਧਾਗੇ ਬੰਨ੍ਹਦੇ ਸੀਗੇ ਤੇ ਧਾਗਿਆਂ ਦੇ ਨਾਲ ਬਹੁਤ ਜ਼ਿਆਦਾ ਟਾਈਮ ਲੱਗਦਾ, ਤੇ ਥੋੜ੍ਹੀ ਜਿਹੀ ਕੋਸ਼ਿਸ਼ ਕਰਨ ਦੇ ਨਾਲ ਆਪਾਂ ਹਲਕਾ ਹਲਕਾ ਉੱਤੇ ਵੇਸਣ ਲਾ ਲਿਆ। ਵੇਸਣ ਲਾ ਲਓ, ਭਾਵੇਂ ਅਰਾਰੋਟ ਲਗਾ ਲਓ, ਕੁਛ ਵੀ ਲਗਾ ਸਕਦੇ ਹਾਂ ਆਪਾਂ। ਤੇ ਉਹਦੇ ਨਾਲ ਇਹ ਆ ਵੀ ਬਿਲਕੁਲ ਜਿਹੜੇ ਸਾਡੇ ਕਰੇਲੇ ਉਸੇ ਤਰ੍ਹਾਂ ਸਾਰਾ ਮਸਾਲਾ ਜਿਹੜਾ ਵਿੱਚ ਹੀ ਰਿਹਾ। ਤੇ ਜੇਕਰ ਤੁਹਾਨੂੰ ਮੇਰੀ ਰੈਸਪੀ ਪਸੰਦ ਆਵੇ ਤੇ ਇਹਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ, ਤੇ ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਵੇਖਣੇ ਤੇ ਵੇਖੋ ਬਿਲਕੁਲ ਮਸਾਲਾ ਨਹੀਂ ਗਾ ਬਾਹਰ ਨਿਕਲਦਾ, ਥੋੜ੍ਹਾ ਜਿੰਨਾ ਵੀ ਨਹੀਂ। ਆਪ ਸਭ ਦਾ thank you.